ਲਓ ਬਾਈ ਸੱਜਣੋ, ਸੋਡੇ ਵਾਸਤੇ ਕਪਾਹ ਦੇ ਫੁੱਟ ਵਰਗੀਆਂ ਆਪਾਂ ਚਾਰ ਵਛੇਰੀਆਂ ਲੱਭ ਕੇ ਲਿਆਂਦੇ ਆਂ ਮੇਲੇ ਦੇ ਵਿੱਚੋਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਨਵੇਂ ਆ, ਉਹ ਫੇਸਬੁੱਕ ਪੇਜ ਦਿਲਦਾਰ ਬੰਦੇ ਨੂੰ ਫੋਲੋ ਕਰੋ, ਲਾਈਕ ਕਰੋ। ਤੇ ਕਰਦੇ ਆਪਾਂ ਮਾਲਕਾਂ ਨਾਲ ਇਹਨਾਂ ਵਛੇਰੀਆਂ ਦੀ ਡਿਟੇਲ ਸਾਂਝੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਬਾਈ ਫਿਰ ਨੁਕਰੀ ਬਾਰੇ ਦੱਸ, ਔਰਲੀ ਬਾਰੇ ਦੱਸ ਦੇ ਜਿਹੜੀ ਤੇਰੇ ਮੂਹਰੇ ਖੜੀ ਆ, ਇਹਦੀ ਕੀ ਡਿਟੇਲ ਆ? ਹਾਂ,
ਇਹ ਵੀ ਪਾਰਸ ਭੁੱਲਰ ਵਾਲੇ ਦੀ ਹੈ, ਪਾਰਸ ਭੁੱਲਰ ਵਾਲੇ ਦੀ।
ਪਾਰਸ ਭੁੱਲਰਾਂ ਵਾਲੇ ਦੀ ਆ ਇਹ।
ਹਾਂਜੀ, ਇਹ ਤਿੰਨ ਮਹੀਨੇ ਦੀ ਵਛੇਰੀ ਹੈ।
ਠੀਕ ਆ, ਤਿੰਨ ਮਹੀਨਿਆਂ ਦੀ ਵਛੇਰੀ ਆ।
ਮਾਂ ਦਾ ਕੱਦ ਇਕਾਹਠ ਇੰਚ ਹੈ, ਪਿਓ ਦਾ ਅਠਾਹਠ ਇੰਚ ਹੈ।
ਅੱਛਾ ਅੱਛਾ ਜੀ, ਪਿਓ ਦਾ ਅਠਾਹਠ ਆ।
ਹਾਂਜੀ,
ਤੇ ਬਾਲ ਭੌਰੀਆਂ ਦੇ ਤਾਂ ਜਾਨਵਰ ਸਾਰੇ ਸਾਫ਼ ਹੀ ਹੋਣਗੇ।
ਸਾਫ ਹੀ ਹੈ, ਸਾਫ ਹੈ।
ਠੀਕ ਹੈ ਜੀ। ਤੇ ਕੀ ਡਿਮਾਂਡ ਵਗੈਰਾ ਜੀ ਇਹਦੀ?
ਇਹਦਾ ਦੋ ਤੀਹ ਕਰਦੇ ਵੀਰੇ।
ਦੋ ਤੀਹ। ਠੀਕ ਹੈ ਜੀ। ਵਛੇਰੀਆਂ ਸੋਹਣੀਆਂ ਬਾਈ ਤੇਰੀਆਂ ਸਾਰੀਆਂ ਹੀ ਹਨਾ।
ਹਾਂਜੀ।
ਤੇ ਅਗਲੀ ਵਛੇਰੀ ਬਾਰੇ ਦੱਸ ਬਾਈ ਜੀ, ਇਹ ਕਿਹੜੇ ਦੀ ਆ ਗਈ ਜੀ?
ਇਹ ਬਈ ਭਾਗਸਰ ਵਾਲੇ ਸੁਲਤਾਨ ਦੀ ਆ।
ਉਰੇ ਲੈ ਆ ਇਹਨੂੰ, ਇੱਥੇ ਹੀ ਲੈ ਆ। ਹਾਂ, ਰੋਕ ਲਈ।
ਇਹ ਵੀਰੇ ਭਾਗਸਰ ਵਾਲੇ ਸੁਲਤਾਨ ਦੀ ਆ।
ਭਾਗਸਰ ਵਾਲੇ ਸੁਲਤਾਨ ਦੀ ਹੈ।
ਹੂੰ।
ਠੀਕ ਆ। ਇਹ ਕਿੰਨੇ ਚਿਰ ਦੀ ਹੋ ਗਈ?
ਮਾਂ ਇਹ ਚਾਰ ਮਹੀਨਿਆਂ ਦੀ ਬਈ।
ਚਾਰ ਮਹੀਨਿਆਂ ਦੀ। ਹਾਈਟ ਹੁਈਟ ਚੰਗੀ ਚੱਕ ਗਈ ਹੈ ਨਾ।
ਹਾਂ ਬਈ, ਚੌਖੜੀ ਮੂੰਹ ਦੀ।
ਹੂੰ, ਬਲੱਡ ਲਾਈਨ ਫਿਰ ਚੰਗੀ ਹੋ ਗਈ ਨਾ।
ਹਾਂਜੀ ਹਾਂਜੀ।
ਤੇ ਮਾਂ ਇਹਦੀ?
ਤਰੇਹਠ ਇੰਚ ਦੀ ਹੈ ਵੀਰੇ।
ਠੀਕ ਹੈ, ਨੌਕਰੀ ਹੋਊਗੀ।
ਹਾਂਜੀ ਹਾਂ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਭਰਾ?
ਇਹਦਾ ਦੋ ਅੱਸੀ ਕਰਦੇ ਨੇ।
ਦੋ ਅੱਸੀ।
ਹਾਂਜੀ।
ਠੀਕ ਆ। ਅਗਲੀ ਫੜ ਲਾ ਬਾਈ ਵਛੇਰੀ।
ਉਹਨੇ ਫੜਾਈ ਨਹੀਂ ਖਾਣੀ, ਉਹ ਤਾਂ ਉਹੀ ਜਾਣਾ।
ਚੱਲ ਊਂ ਦੱਸ ਦੇ ਉਧਰ ਮਾੜੀ ਉਹਨੂੰ ਘੇਰ ਲਾ, ਕੱਲੀ ਜੀ ਕਰ ਲਾ ਬਸ।
ਉੱਥੇ ਹੀ ਆਇਆ, ਕੋਈ ਨਹੀਂ।
ਠੀਕ ਹੈ। ਉਹ ਖੂੰਜੇ 'ਚ ਤੇ ਨਹੀਂ ਜਾਂਦੀ ਹੈ ਕੱਲੀ? ਇੱਧਰ ਨੂੰ ਕੱਢ ਲਾ, ਇੱਧਰ ਨੂੰ ਕੱਢ ਦੇ, ਇਹ ਜਾਣ ਦੇ, ਜਾਂ ਇੱਥੇ ਖੜੀ ਰਹਿਣ ਦੇ ਬਸ। ਇਹਦੇ ਬਾਰੇ ਦੱਸ ਹੁਣ।
ਇਹ ਵੀਰੇ ਬਾਦਲ ਕੇ ਵਾਲੇ ਸੁਖਬੀਰ ਦੀ ਬੱਚੀ ਆ।
ਬਾਦਲ ਕਿਆਂ ਵਾਲੇ ਘੋੜੇ ਦੀ ਬੱਚੀ ਹੈ।
ਹਾਂਜੀ।
ਕੀ ਨਾਂ ਉਹ ਘੋੜੇ ਦਾ?
ਉਹਦਾ ਨਾਂ ਮਹਾਰਾਣਾ ਜੀ।
ਅੱਛਾ, ਮਹਾਰਾਣੇ ਦੀ ਬੱਚੀ ਹੈ ਜਿਹੜਾ ਬਾਦਲ ਕਿਆਂ ਕੋਲੇ, ਸੁਖਵੀਰ ਬਾਦਲ ਕਿਆਂ ਕੋਲੇ ਹੈ।
ਹਾਂਜੀ।
ਠੀਕ ਹੈ। ਤੇ ਇਹ ਕਿੰਨੇ ਚਿਰ ਦੀ ਹੋ ਗਈ ਭਰਾ?
ਇਹ ਛੇ ਮਹੀਨਿਆਂ ਦੀ ਹੋ ਗਈ।
ਛੇ ਮਹੀਨਿਆਂ ਦੀ। ਪਾਲੀ ਪੁਲੀ ਸੋਹਣੀ ਆ ਹਨਾ ਯਾਰ, ਕੱਦ ਕਾਠ ਚੰਗਾ ਚੱਕਦੀ ਤੁਰੀ ਆਉਂਦੀ ਹੈ।
ਹਾਂ। ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਭਰਾ?
ਇਹਦਾ ਢਾਈ ਲੱਖ ਕਰਦੇ।
ਢਾਈ ਲੱਖ। ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਇੱਕ ਆਹ ਆ ਗਈ ਬਾਈ।
ਹਾਂ।
ਠੀਕ ਹੈ। ਲਓ ਮਿੱਤਰੋ, ਇੱਕ ਆਹ ਇੱਧਰ ਵਛੇਰੀ ਖੜੀ ਹੈਗੀ, ਇਹਦੇ ਵੀ ਕਰ ਲਓ ਦਰਸ਼ਨ। ਇਹ ਕਿਹੜੇ ਘੋੜੇ ਦੀ ਆ ਬਾਈ ਜੀ?
ਇਹ ਬਾਈ ਜੀ ਹੈਗੀ ਆ ਆਪਣਾ ਕੀ ਇਹਦਾ ਨਾਮ ਆਪਣਾ ਚੇਤਕ ਘੱਲਾਂ ਵਾਲੇ ਦੀ ਬੱਚੀ ਹੈ ਵੀਰੇ।
ਚੇਤਕ ਘੱਲਾਂ ਵਾਲੇ ਦੀ।
ਹਾਂਜੀ।
ਅੱਛਾ, ਕਨਫਰਮ ਹੋਊਗਾ ਸਾਰਾ?
ਹਾਂਜੀ, ਇਹਦੀ ਉਮਰ ਤੇਰਾਂ ਮਹੀਨੇ ਹੈ।
ਉਮਰ ਤੇਰਾਂ ਮਹੀਨੇ ਆ ਇਹਦੀ। ਠੀਕ ਆ। ਲਓ ਮਿੱਤਰੋ, ਚਾਰੇ ਵਛੇਰੀਆਂ, ਚਾਰੇ ਹੀ ਚੋਟੀ ਦੀ ਬਲੱਡ ਲਾਈਨ ਦੀਆਂ, ਚਾਰੇ ਨਗੀਨੇ ਹੀ ਆ
इसका दो ਲੱਖ ਮੰਗਦੇ हैं।
कितनी उम्र हो?
ਭਾਵੇਂ ਤੁਸੀਂ ਇਹ ਕਹਿ ਲਓ।
इसकी ਉਮਰ ਹੈਗੀ ਸਾਢੇ ਕੁ ਤੇਰਾਂ ਮਹੀਨੇ।
ਸਿਰਾ ਗੱਲਬਾਤ ਆ।
ਆ ਯਾਰ
ਇੱਕ ਵਾਰੀ ਬਾਈ ਜੀ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਚੁਰਾਨਵੇਂ ਛੇ ਬਵੰਜਾ ਜੀ।
ਚੁਰਾਨਵੇਂ ਛੇ
ਚੁਰਾਨਵੇਂ ਛੇ ਬਵੰਜਾ।
ਚੁਰਾਨਵੇਂ ਛੇ ਬਵੰਜਾ ਗਿਆਰਾਂ ਇੱਕ ਸੰਤਾਲੀ।
ਗਿਆਰਾਂ ਇੱਕ ਸੰਤਾਲੀ ਜੀ। ਹਾਂਜੀ।
ਲਓ ਮਿੱਤਰੋ, ਇਸ ਨੰਬਰ ਤੇ ਭਰਾ ਨਾਲ ਕਰ ਲਿਓ ਸੰਪਰਕ। ਕਿਸੇ ਵੀ ਭਰਾ ਨੂੰ ਇਹਨਾਂ ਚਾਰਾਂ ਵਛੇਰੀਆਂ ਚੋਂ ਕੋਈ ਵੀ ਵਛੇਰੀ ਪਸੰਦ ਆਉਂਦੀ ਹੋਵੇ ਤਾਂ।
ਇਸਕੇ ਪਹਿਲੀ ਕੇ ਢਾਈ ਲੱਖ।
बरड़ी है वो भी आपकी।
ਨੁਕਰੀਆਂ ਵਛੇਰੀਆਂ ਆਂ, ਸੋਹਣੀਆਂ ਵਛੇਰੀਆਂ ਆਂ।
ਬਹੁਤ ਜ਼ਿਆਦਾ ਸੋਹਣੀ ਬੱਚੀ।
ਬਾਕੀ ਜ਼ਿਆਦਾ ਜਾਣਕਾਰੀ ਲੈਣੀ ਹੋਵੇ ਤੁਸੀਂ ਭਰਾ ਨਾਲ ਫੋਨ ਤੇ ਗੱਲਬਾਤ ਕਰ ਲਿਓ।
ਉਰਲੇ ਵਾਲੀ ਇਹ ਦੋ ਅੱਸੀ ਦੀ। ਸਾਫ ਸਾਫ।
ਵੈਸੇ ਤਾਂ ਆਪਾਂ ਤੁਹਾਨੂੰ ਸਾਰੀ ਗੱਲਬਾਤ ਕਲੀਅਰ ਕੀਤੀ ਹੈਗੀ, ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਏ ਹੈਗੇ।
ਜੋੜਾ ਲਿਆ ਉਹ ਪੱਕੇ ਨਾ ਮੰਗ ਲਾ।
ਤੇ ਬਾਈ ਇਹਦੀ ਡਿਮਾਂਡ?
ਇਹਦੀ ਡਿਮਾਂਡ ਦੋ ਲੱਖ ਕਰਦੇ।
ਆਹ ਵਛੇਰੀ ਦੀ ਡਿਮਾਂਡ ਦੋ ਲੱਖ ਆ ਸੱਜਣੋ, ਜਿਹੜੀ ਆਹ ਇੱਧਰ ਬਾਹਰਲੇ ਪਾਸੇ ਖੜੀ ਆ ਜਾਲ ਜਿਹਦੇ, ਦੋ ਲੱਖ ਰੁਪਈਆ ਇਹਦੀ ਡਿਮਾਂਡ ਆ ਗਈ।
ये कितने की देना सही है, बरड़ी आपकी देख ले, बता कितने की देना चंगे तो ये।
ਯਾਰ ਚੰਗੀ ਹੈ। ਜਦੋਂ ਪੰਜ ਮਹੀਨਿਆਂ ਨੂੰ ਬੰਨ੍ਹਨੀ ਉਦੋਂ ਤੁਹਾਡੇ ਕੋਲੇ ਜਾਣੀ ਹੈ।
ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ।
चलो वो तो कोई बात नहीं।